ਅਰੀ ਚੰਦ ਹਡੂਰਾ ਉਹਦੀ ਫੌਜ ਨੇ ਹਿਮਾਚਲ ਪ੍ਰਦੇਸ਼ ਦੇ ਗਲ ਭੰਗਾਣੇ ਦੇ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਘੇਰ ਲਿਆ ਬਾਗੀਦਾਰ ਦੀ ਸੈਨਾ ਚਾਰੋਂ ਪਾਸੇ ਹਜ਼ਾਰਾਂ ਸਿਪਾਹੀਏ ਵਿਸਕਾਰ ਧਨ ਗੁਰੂ ਗੋਬਿੰਦ ਸਿੰਘ ਤੇ ਦੋ ਚਾਰ ਉਹਨਾਂ ਨਾਲ ਸਿੰਘ ਮਹਾਰਾਜ ਚਾਰੋਂ ਪਾਸੇ ਦੇਖਦੇ ਨ ਪਾਉ ਜੀ ਫੌਜ ਬਾਈ ਦਾੜ ਦੇ ਫੌਜ ਦੇ ਵਿੱਚ ਮੁਗਲ ਸੈਨਾ ਵੀ ਸੀ ਔਰੰਗਜ਼ੇਬ ਤੇ ਇਹ ਸਾਰਾ ਸਿਲਸਿਲਾ ਮਹਾਰਾਜ ਨੇ ਦੇਖਿਆ ਹਰੀ ਚੰਦ ਹਡੂਰਾ ਲਲਕਾਰਦਾ ਹੋਇਆ ਅੱਗੇ ਆਇਆ ਬਈ ਅੱਜ ਅਸੀਂ ਦੇਖਣਾ ਹੈ ਤੁਹਾਡੀ ਸੂਰਬੀਰਤਾ ਨੂੰ ਤੁਸੀਂ ਕਿੱਥੇ ਜਾ ਸਕਦੇ ਹੋ ਅੱਜ ਤੁਸੀਂ ਸਾਡੀ ਮੁੱਠੀ ਦੇ ਚੋ ਤੁਸੀਂ ਜਾਵਤੇ ਕਿਧਰੇ ਨਹੀਂ ਸਕਦੇ ਪਰ ਫਿਰ ਵੀ ਅਸੀਂ ਤੁਹਾਡਾ ਜੋਹਰ ਦੇਖਣਾ ਹੈ ਸੁਣਿਆ ਤੁਹਾਡਾ ਨਿਸ਼ਾਨਾ ਕਦੀ ਖਤਾ ਨਹੀਂ ਜਾਂਦਾ ਤੁਸੀਂ ਸਾਡੇ ਕਬਜ਼ੇ ਚ ਜਾਤੇ ਸਕਦੇ ਨਹੀਂ ਪਰ ਤੁਹਾਡਾ ਜੋਹਰ ਦੇਖਣਾ ਹੈ ਵੀ ਸਹੀ ਕਿ ਨਹੀਂ ਹਰੀ ਚੰਦ ਹਡੂਰਾ ਕਹਿੰਦਾ ਤੁਸੀਂ ਵਾਰ ਕਰੋ ਪਹਿਲੇ ਮੇਰੇ ਫਿਰ ਮੈਂ ਵਾਰ ਕਰਾਂਗਾ ਤੀਰ ਦਾ ਦੇਖਦੇ ਅਕੇ ਦਾ تیر ਨਿਸ਼ਾਨੇ ਤੇ ਲੱਗਦਾ ਹੈ। ਹਰੀचंद ਹੰਡੂਰੇ ਨੇ ਢਾਲ ਬੰਨੇ ਹੋਈ ਸੀ ਚਾਤੀ ਤੇ ਜਿਹਨੂੰ ਸੰਜੋਗ ਕਹਿੰਦੇ ਨੇ ਲੋਹੇ ਦੇ ਵਸਤਰ। ਸਿਰ ਤੇ ਵੀ ਲੋਹੇ ਦਾ ਟੋਪ ਰੱਖਿਆ ਹੋਇਆ ਉਸ ਜ਼ਮਾਨੇ ਦੇ ਫੌਜੀ ਰਖਦੇ ਸਨ। ਆਪਣੇ ਬਚਾਅ ਦਾ ਪੂਰਾ ਸਾਧਨ। ਤੇ ਸਤਿਗੁਰ ਤੇ ਐਵੇਂ ਮੌਜ ਚ ਆ ਰਹੇ ਸਨ। ਘੇਰਾ ਪਾ ਲਿਆ। ਇਹ ਸਭ ਕੁਝ ਵੇਖਿਆ ਤੇ ਘੇਰਾ ਪਾ ਲਿਆ ਤੇ ਸਾਡੀ ਪਕੜ ਦੇ ਚ ਨੇ ਮਹਾਰਾਜ ਨੂੰ ਹਰੀ ਚੰਦ ਕਹਿੰਦਾ ਹੈ ਚਲਾਓ ਤੇ ਸਤਿਗੁਰੂ ਕਹਿੰਦੇ ਨੇ ਜੇ ਫਕੀਰ ਦੀ ਫਕੀਰੀ ਸ਼ਾਂਤੀ ਦੇ ਸਾਗਰ ਦੇ ਵਿੱਚ ਵਿਸ਼ਰਾਮ ਕਰ ਰਹੀ ਹੈ ਹਰੀ ਚੰਦ ਤੋਂ تیر ਚਲਾਤਾ ਅਜੇ ਫਗੇ ਜੋਸ਼ ਦੇ ਚ ਨਹੀਂ ਆਇਆ ਕੀ ਹੋਇਆ ਤੁਸੀਂ ਘੇਰਾ ਪਾ ਲਿਆ ਕੀ ਹੋਇਆ ਹਜ਼ਾਰਾਂ ਦਾ ਇਕੱਠ ਹੈ ਤੁਹਾਡਾ ਅਸੀਂ ਦੋ ਚਾਰ ਕੀ ਹੋਇਆ ਤੁਹਾਡੇ ਕੋਲ ਹਾਥੀ ਘੋੜੇ ਸਾਰਾ ਸਾਜ਼ੋ ਸਮਾਨ ਅਸ਼ਸਤਰ ਵਸਤਰ ਹੈ ਇਸ ਵੇਲੇ ਸਾਡੇ ਕੋਲ ਕੁਝ ਨਹੀਂ ਕੋਈ ਗੱਲ ਨਹੀਂ ਫਕੀਰ ਅਜੇ ਸ਼ਾਂਤੀ ਦੇ ਸਾਗਰ ਵਿੱਚ ਬੈਠਾ ਹੈ ਤੂੰ ਤੀਰ ਚਲਾ ਹਰੀ ਚੰਦਨ ਨੂੰ ਖੁਸ਼ ਹੋ ਗਿਆ ਕੋਈ ਹੁਣ ਇੰਜ ਨਹੀਂ ਆਖੇਗਾ ਨਿਹੱਥੇ ਤੇ ਤੀਰ ਚਲਾਇਆ ਇਹ ਚੰਗਾ ਮੌਕਾ ਦੇ ਦਿੱਤਾ ਹੈ ਗੁਰੂ ਗੋਬਿੰਦ ਸਿੰਘ ਜੀ ਨੇ ਪਰ ਅੰਦਰੋਂ ਕਹਿੰਦਾ ਹੈ ਨੀਤੀ ਦੇ ਪੰਡਤ ਨਹੀਂ ਨੇ ਰਾਜ ਨੇ ਤੱਕ ਨਹੀਂ ਨੇ ਕਿਉਂਕਿ ਰਾਜ ਨੇ ਤੱਕ ਕਤਰੀ ਕਿਸੇ ਨੂੰ ਮੌਕਾ ਨਹੀਂ ਦਿੰਦਾ ਹਰੀ ਚੰਦ ਅਗਰ ਮੌਕਾ ਦੇ ਰਿਆ ਸੀ ਉਹਨੇ ਸੰਜੋ ਪਹਿਨੀ ਹੋਈ ਸੀ ਉਹਨੇ ਲੋਹੇ ਦੇ ਕੱਪੜੇ ਪਹਿਨੇ ਹੋਏ ਸਨ ਤਾਲਵੀ ਸੇਨੇ ਤੇ ਬੰਨੀ ਹੋਈ ਸੀ ਉਹਨੂੰ ਪਤਾ ਸੀ تیر ਨੇ ਮੇਰਾ ਕੁਝ ਨਹੀਂ ਵਿਗਾੜਨਾ ਸਤਗੁਰ ਕਹਿਣ ਲਗੇ ਤੂੰ ਤੀਰ ਚੜਾ ਦਸਮ ਗ੍ਰੰਥ ਦੇ ਇਹ ਬੋਲ ਨੇ ਹਰੀ ਚੰਦ ਕੋਪਿਓ ਕਮਾਣਨ ਸਵਾਰੰ ਬੜਾ ਕਰੋਧ ਦੇ ਚਾਇਆ ਹਰੀ ਚੰਦ ਜੋਸ਼ ਦੇ ਚਾਇਆ ਉਹਨੇ ਤੀਰ ਬੱਥੇ ਚੋਂ ਕਢਿਆ ਨਿਸ਼ਾਨਾ ਮਹਾਰਾਜ ਦੇ ਸੀਨੇ ਦਾ ਲਾਇਆ ਐਸਾ ਹੋਇਆ ਉਹ ਤੀਰ ਸਿਰ ਦੇ ਉੱਪਰੋਂ ਲੰਘ ਗਿਆ ਅਰੇ ਚੰਦ ਕੋਪਿਓ ਕਮਾਣੇ ਸਵਾਰ ਪ੍ਰਥਮ ਬਾਜੀ ਅੰਤਾਨ ਬਾਣਨ ਪ੍ਰਹਾਰੰ ਉਹਨੇ ਬਥੇ ਦੇ ਚੋਂ ਤੀਰ ਕੱਢਿਆ ਖਿੱਚ ਕੇ ਮਾਰਿਆ ਉਸ ਤੀਰ ਨੇ ਪ੍ਰਹਾਰ ਨਹੀਂ ਕੀਤਾ ਨਹੀਂ ਲੱਗੇ ਪਰ ਆਪ ਸੁਣ ਕੇ ਹੈਰਾਨ ਹੋਵੋਗੇ ਮਹਾਰਾਜ ਜੋ ਕੁਝ ਥੇ ਪਹਿਲੇ ਵਾਕਿਜ ਕਹਿ ਰਹੇ ਨੇ ਉਹਨੇ ਛਾਤੀ ਦਾ ਨਿਸ਼ਾਨਾ ਬਣਾਉਂਦਿਆਂ ਬਣਾਉਂਦਿਆਂ ਇੱਕਦਮ ਘੋੜੇ ਦਾ ਨਿਸ਼ਾਨਾ ਬਣਾਇਆ ਵੀ ਚਲੋ ਛਾਤੀ ਤੋਂ ਤੀਰ ਖਦਾ ਵੀ ਜਾ ਸਕਦਾ ਇਤਨਾ ਲੰਬਾ ਚੌੜਾ ਇਹ ਘੋੜਾ ਇਹਨੂੰ ਖਤਮ ਕਰੀਏ ਸੁਣਿਆ ਇਹ ਘੋੜਾ ਪਹਾੜਾਂ ਤੋਂ ਵੀ ਨਸ ਜਾਂਦਾ ਕਿ ਤੇ ਪੰਛੀਆਂ ਦੀ ਤਣਾ ਉੱਡ ਕੇ ਵੱਜ ਜਾਂਦਾ ਹੈ। ਇਹਨੂੰ ਪਹਿਲੇ ਮਾਰ ਗਏ। ਇਸ ਘੋੜੇ ਨੂੰ ਪਹਿਲੇ ਖਤਮ ਕਰੀਏ। ਇਹ ਸਾਰੀ ਕਥਾ ਇਹ ਜਿ ਲਿਖੀ ਹੋਈ ਹੈ। ਪਰ ਉਹ ਤੀਰ ਨਾ ਸਤਗੁਰੂ ਨੂੰ ਲਗਿਆ ਨਾ ਗੋਬੜੇ। ਕਿ ਹਰੀਚੰਦ ਹੁਣ ਸੋਚਦਾ ਹੈ ਹੁਣ ਮੈਨੂੰ ਮੌਕਾ ਦੇਣਾ ਪਏਗਾ ਗੁਰੂ ਗੋਬਿੰਦ ਸਿੰਘ ਨੂੰ। ਕਿ ਇਸ ਤਰ੍ਹਾਂ ਹੀ ਆਉਂਦਾ ਹੈ। ਉਹਨਾਂ ਨੇ ਪਹਿਲੇ ਮੈਨੂੰ ਮੌਕਾ ਦਿੱਤਾ ਹੈ ਤੀਰ ਚਲਾਣ ਦਾ। ਹੁਣ ਮੈਨੂੰ ਇਹਨਾਂ ਨੂੰ ਦੇਣਾ ਪੈਣਾ ਹੈ। ਤੋ ਹਰੀ ਚੰਦ ਕਹਿੰਦੇ ਨੇ ਹੁਣ ਤੂੰ ਸੀ ਤੀਰ ਚੜਾ ਮਹਾਰਾਜ ਕਹਿੰਦੇ ਨੇ ਹਰੀ ਚੰਦ ਅਜੇ ਵੀ ਫਕੀਰ ਦੀ ਫਕੀਰੀ ਜੋਸ਼ ਵਿੱਚ ਨਹੀਂ ਆਈ ਅਜੇ ਵੀ ਸ਼ਾਂਤ ਸਾਗਰ ਦੇ ਵਿੱਚ ਅਨੰਦਿਤ ਹੈ ਤੂੰ ਇੱਕ ਤੀਰ ਹੋਰ ਚੜਾ ਅੰਦਰੋਂ ਖੁਸ਼ ਹੋਇਆ ਹੈ ਹਰੀ ਚੰਦ ਇਹ ਤੇ ਬਿਲਕੁਲ ਰਾਜਨੀਤੀ ਨਹੀਂ ਜਾਣਦਾ ਵਾਕਈ ਫਕੀਰ ਦੇ ਫਕੀਰ ਹੈ ਇਹ ਤੇ ਬਿਲਕੁਲ ਰਾਜਨੀਤੀ ਦੇ ਪੰਡਤ ਨਹੀਂ ਨੇ ਕੁਝ ਵੀ ਨਹੀਂ ਜਾਣਦੇ ਦੁਸ਼ਮਣ ਨੂੰ ਦੁਬਾਰਾ ਮੌਕਾ ਦੇ ਰਹੇ ਮੈਂ ਤੇ ਘੋੜੇ ਨੂੰ ਖਤਮ ਕਰਨ ਦੀ ਸੋਚੀ ਸੀ ਕਿਤੇ ਜਾ ਨਾ ਸਕਣ ਸਾਡੀ ਪਕੜ ਵਿੱਚ ਕਿ ਫਿਰ ਦੁਬਾਰਾ ਮੈਨੂੰ ਮੌਕਾ ਦੇ ਰਹੇ ਨੇ ਮਹਾਰਾਜ ਕੰਨੇ ਦੋ ਤੀਏ ਤਾਕ ਕੇ ਤੀਰ ਮੋਕੋ ਚਲਾਇਓ ਰਖੈਉ ਦੇਵ ਮੈਂ ਕਾ ਨ ਛਏ ਕੇਸੇ ਦਾਇ उस अकाल पुरख ने मेरी ऐसी रक्षा की थी वो तीर मेरे कन्ना छू के लंगे सतगुर इंज कहते निशाना ते बनाया उसने सीने छाती का पर तीर कन्ना छू के लंगे द्वितीय ताक के इसी मुखवाक बादशाही दसवीं विचित्र नाटक द्वितीय ताक के तीर मौको चलायो ਰਖਿਓ ਦੇਵ ਮੈਂ ਕਾਹ ਨਛਏ ਕੇਸੇ ਰਾਯੋ ਪੀਰ ਲੰਗੇ ਲਗਿਆ ਹੀ ਨਹੀਂ ਅੰਦਰੋਂ ਤੇ ਬੜਾ ਸ਼ਰਮਸਾਰ ਹੋਇਆ ਹਰੀ ਜੰਦਾ ਭਈ ਮੈਂ ਆਪਣੇ ਆਪ ਨੂੰ ਇਤਨਾ ਨਿਸ਼ਾਣੇ ਬਾਜ਼ ਕਹਿ ਰਿਹਾ ਸੀ ਦੂਜਾ ਨਿਸ਼ਾਣਾ ਵੀ ਖਤ੍ਹਾ ਗਿਆ ਪਹਿਲਾ ਘੋੜੇ ਨੂੰ ਨਹੀਂ ਲੀਪਿਆ ਤੇ ਦੂਜਾ ਸਤਗੁਰੂ ਨੂੰ ਨਹੀਂ ਲੱਗੇ ਤੇ ਹੁਣ ਤੇ ਗੁਰੂ ਗੋਬਿੰਦ ਸਿੰਘ ਆਪਣਾ ਧਨਸ਼ਬਾਨ ਸੰਭਾਲਣ ਗਏ ਸੁਣੇ ਬੜੇ ਨਿਸ਼ਾਨਚੀਨ ਹਰੀਚੰਦ ਕਹਿੰਦਾ ਹੈ ਮਹਾਰਾਜ ਹੁਣ ਤੁਸੀਂ ਚਲਾਓ ਤੀਰ ਨੀਤੀ ਦੇ ਮੁਤਾਬਕ ਹੁਣ ਮੈਨੂੰ ਤੁਹਾਨੂੰ ਮੌਕਾ ਦੇਣਾ ਪਏਗਾ ਚਲਾਓ ਤੁਸੀਂ ਤੀਰ ਹਰੀਚੰਦ ਅਜੇ ਵੀ ਫਕੀਰ ਦੀ ਫਕੀਰੀ ਜੋਸ਼ ਵਿੱਚ ਨਹੀਂ ਆਈ ਮਿੱਤਰਾ ਇੱਕ ਤੀਰ ਤੋਂ ਹੋਰ ਚਾਹਦਾ ਹੈ ਇਹਨਾਂ ਬੋਲਾਂ ਨੂੰ ਜਦ ਮੈਂ ਪੜਿਆ ਹੈ ਨਾ ਜਿਗਰਾ ਇਹ ਨਾਂ ਵਰਵਾਸ ਦਾ ਮਾਦਾ ਕੋੜੇ ਬੌਲ ਵੀ ਸਹਾਰੀ ਜਾ ਰਹੇ ਨੇ ਔਰ ਤੀਰੋ ਚਲਾ ਰਹੇ ਹੈ ਤਾਂ ਵੀ ਸ਼ਾਂਤ ਰਹਿ। ਤਾਂ ਵੀ ਸ਼ਾਂਤ ਰਹਿ। ਇਹ ਕਹਿਣ ਮਾਤਰ ਗੱਲਾਂ ਨਹੀਂ ਗਹਿਰਾਈ ਚ ਜਾਓਗੇ। ਅਨਹੋਣੀ ਘਟਨਾ ਲਗਦੀ। ਜਦ ਸਤਗੁਰ ਨੇ ਕਿਹਾ ਜੇ ਵੀ ਫਕੀਰ ਉਹਦੀ ਫਕੀਰੀ ਜੋਸ਼ ਦੇ ਚ ਨਹੀਂ ਆਈ। ਤੂੰ ਇੱਕ ਤੀਰ ਹੋਰ ਚਲਾ। ਹਰੀਜੰਦ ਹੁਣ ਸੋਚਦਾ ਦੋ ਤੀਰ ਮੇਰੇ ਖਦਾ ਚਲੇਗੇ ਤੇ ਤੀਸਰਾ ਥੋੜੀ ਖਦਾ ਜਾਣਾ ਹੈ ਇਹ ਜਾਣ ਜਾਣ ਕੇ ਮੈਨੂੰ ਮੌਕਾ ਦੇ ਰਹੇ ਨੇ ਇਹ ਬਿਲਕੁਲ ਕੁਝ ਨਹੀਂ ਜਾਣਦੇ ਅਦਕੀ ਯੋਜਨਾ ਚਲਾ ਕੇ ਕੀ ਸੀ ਸਤਗੁਰੂ ਦੀ ਜਿਹੜਾ ਕਮਰ ਕਸਾ ਸੀ ਨਾ ਉਹਦਾ ਨਿਸ਼ਾਨਾ ਬਣਾਇਆ ਥੱਲੇ ਮਹਾਰਾਜ ਨੇ ਇੱਕ ਚਮੜੇ ਦੀ ਪੇਟੀ ਬੰਨੀ ਹੋਈ ਸੀ ਉੱਪਰ ਕਮਰ ਕਸਾ ਕਪੜੇ ਦਾ ਸੀ ਰੇਸ਼ਮੀ ਕਪੜੇ ਦਾ ਸੋਰ ਵੀਰ ਘੋੜੇ ਦੀ ਜਦ ਅਸਵਾਰੀ ਕਰਦੇ ਨੇ ਤੇ ਘੋੜੇ ਦੀ ਅਸਵਾਰੀ ਦੇ ਸਰੀਰ ਹਿੱਲਦਾ ਬਹੁਤ ਹੈ ਸਰੀਰ ਦੇ ਅੰਦਰ ਦੇ ਆਜ਼ਾਦ ਦਰਦ ਹੋਰ ਨਾ ਹੋ ਜਾਣ ਤੋਂ ਕਮਰ ਕਸਾ ਬੰਨਣਾ ਸਤਿਗੁਰ ਨੇ ਪੇਟੀ ਬੰਨੀ ਹੋਈ ਸੀ ਚਮੜੇ ਦੀ ਉਹਦੇ ਉੱਪਰ ਕਮਰ ਕਸਾ ਕੀਤਾ ਹੋਇਆ ਸੀ ਰੇਸ਼ਮੀ ਕਪੜੇ ਦਾ ਉਹਨੇ ਪੇਟੀ ਦਾ ਨਿਸ਼ਾਨਾ ਬਣਾਇਆ ਲਈ ਪਹਿਲੀ ਦਫਾ ਮੈਂ ਸੀਨੇ ਦਾ ਨਿਸ਼ਾਨਾ ਬਣਾਇਆ ਉਹ تیر ਉੱਪਰ ਉੱਠ ਕੇ ਕੰਨ ਦੇ ਕੋਲੋਂ ਲੰਘੇ ਉਸ ਤੋਂ ਪਹਿਲੇ ਘੋੜੇ ਦਾ ਨਿਸ਼ਾਨਾ ਬਣਾਇਆ ਉਹ تیر ਸਤਗੁਰ ਦੇ ਸਿਰ ਦੇ ਉੱਪਰੋਂ ਲੰਘੇ ਪੀਰ ਉੱਥੇ ਤੱਕ ਜਾਂਦਾ ਜਾਂਦਾ ਉੱਚਾ ਹੋ ਜਾਂਦਾ ਅਦਕੀ ਉਹਨੇ ਮਹਾਰਾਜ ਦੇ ਕਮਰ ਕੱਸੇ ਦਾ ਨਿਸ਼ਾਨਾ ਬਣਾਇਆ ਮਹਾਰਾਜ ਇੰਜ ਲਿਖਦੇ ਨੇ ਤੀ ਤੀਏ تیر ਮਾਰਿਓ ਸੋ ਪੇਟੀ ਮਝਾਰੰ ਵਿਦਯੰ ਚਿਲਕ ਤੰ ਦਵਾਲ ਪਾਰੰ ਪਧਾਰੰ ਜਿਲਕਤੰ ਰੇਸ਼ਮੀ ਕਪੜਾ ਉਹ تیر ਨਿਸ਼ਾਨੇ ਤੇ ਲਗਿਆ ਮਹਾਰਾਜ ਇੰਜ ਕਹਿੰਦੇ ਉਹ ਜਿਹੜਾ ਕਮਰ ਕੱਸਾ ਸੀ ਸਾਡਾ ਉਹ ਵੀ ਨੇ ਆ ਗਿਆ ਥੱਲੇ ਜਿਹੜੀ ਅਸੀਂ ਪੇਟੀ ਚਮੜੇ ਦੀ ਪਹਿਣੀ ਹੋਈ ਸੀ ਉਹਨੂੰ ਵੀ ਉਸਨੇ ਬਨੇਆ ਚੁਭੀ ਚੁੰਚ ਚਰਮੰ ਕਛੂ ਘਾਇ ਨ ਆਇਓ ਕਲੇ ਕ ਵਲੰਗ ਜਾਨ ਦਾ ਸੰਗ ਬਚਾਇਆ ਇਤਨੇ ਜੀ ਚੁੰਜ ਸਾਡੇ ਪੇਟ ਨੂੰ ਜ਼ਰੂਰ ਲੱਗੇ ਕਮਰ ਕਸੇ ਨੂੰ ਵੰਗਈਏ ਪੇਟੀ ਨੂੰ ਵੀ ਵੰਗਈ ਉਹ ਤੀਰ ਦੀ ਨੋਕ ਥੋੜੀ ਜੀਆਂ ਨੋਕ ਸਾਡੇ ਪੇਟ ਦੇ ਉੱਪਰ ਦੀ ਚਮੜੀ ਨੂੰ ਲੱਗੇ ਥੋੜੀ ਜੀਆਂ ਚਮੜੀ ਦੇ ਪਾਸੇ ਹੋਈ ਹੈ ਹਲਕੀ ਜੀਆਂ ਖੂਨ ਦੀ ਧਾਰਾ ਵਗੜੇ ਛੁਬੀ ਛੁੰਚ ਚਰਮੰ ਕਛੂ ਘਾਇ ਨ ਆਇਓ ਕੋਈ ਵਿਸ਼ੇਸ਼ ਤਰ੍ਹਾਂ ਦਾ ਸਾਨੂੰ ਜ਼ਖਮ ਨਹੀਂ ਆਇਆ ਕਲੇ ਕਾਵਨੰ ਜਾਨ ਦਾ ਸੰਭਾਯੰ ਬਚਾਇੰ ਜਦ ਉਹ ਝੁੰਝ ਥੋੜੀ ਜਿਹੀ ਲੱਗੀ ਤੋ ਮਹਾਰਾਜ ਕਹਿੰਦੇ ਹਰੀ ਚੰਦ ਸੁਣ ਜਬੈ ਬਾਣ ਲਾਗਿਓ ਤਬੇ ਰੋਸ ਜਾਗ ਹੁਣ ਫਕੀਰ ਦੀ ਫਕੀਰੀ ਰੋਸੇ ਚ ਆ ਗਈ ਹੁਣ ਤੂੰ ਜੇ ਰੱਬ ਦਾ ਵਾਸਤਾ ਵੀ ਪਾਵੇਂ ਗੋਬਿੰਦ ਸਿੰਘ ਦਾ ਤੀਰ ਨਹੀਂ ਰੁਕੇਗਾ ਨਹੀਂ ਉਹਨ ਫਕੀਰ ਦੀ ਫਕੀਰੀ ਜੋਸ਼ ਚਾਹੇ ਮਹਾਰਾਜ ਨੇ ਇੱਕਦਮ ਬੱਥੇ ਜੋ ਤੀਰ ਕੱਢਿਆ ਐਸਾ ਖਿੱਚ ਕੇ ਉਸਨੇ ਉਹਨਾਂ ਨੇ ਨਿਸ਼ਾਨਾ ਮਾਰੇ ਐ ਇੱਥੇ ਨੱਕ ਦੇ ਕੋਲ ਲੱਗਿਆ ਤੇ ਨੱਕ ਦੇ ਉੱਤੇ ਕੁਝ ਪੈਣਿਆ ਨਹੀਂ ਸੀ ਬਾਕੀ ਦੇ ਸਾਰਾ ਲੋਹੇ ਨਾਲ ਢਕੇ ਹੋਇਆ ਸੀ ਸਿਰ ਵੀ ਨਹੀਂ ਆ ਗਿਆ ਹੋੜੇ ਤੋਂ ਥੱਲੇ ਜਾ ਡੇ ਗਿਆ ਜਬੇ ਬਾਣ ਲਾਗੇ ਤਵੇ ਰੋ ਸ ਜਾਗੇਓ ਕਰੇਲੇ ਕਮਾਣ ਹਣੰਗ ਬਾਣ ਤਾਣ ਹਰੀ ਚੰਦ ਮਾਰੇ ਸੋ ਜੋਧਾਲੇ ਤਾਰੇ ਜੈਸੇ ਹਰੀ ਚੰਦ ਨੂੰ ਤੀਰ ਲੱਗਿਆ ਥੱਲੇ ਗਿਰਿਆ ਉਹਦੇ ਜਿਤਨੇ ਯੋਧੇ ਸਨ ਭੱਜ ਪਏ ਨਸ ਪਏ ਬੇ ਸਾਡਾ ਸੈਨਾਪਤੀ ਮਾਰੇ ਆ ਗਿਆ ਤੇ ਹਰੀ ਚੰਦ ਨੂੰ ਖਾਬੋ ਖਿਆਲੇ ਚ ਵੀ ਨਹੀਂ ਸੀ ਇਸ ਤਰ੍ਹਾਂ ਦਾ ਘਟਨਾ ਹੋ ਸਕਦੀ ਹਰੀ ਚੰਦ ਮਾਰੇ ਸੋ ਜੋਧਾ ਨਿਤਾਰੇ ਸਬੇ ਬੀਰਦਾਏ ਸਰੋਗੰ ਚੜਾਏ ਜਦ ਸਾਰੇ ਨਸ ਭਰੇ ਮਹਾਰਾਜ ਕਹਿੰਦਾ ਸੀ ਤੇ ਤੀਰਾਂ ਦੀ ਬਾਰਿਸ਼ ਹੀ ਚੜਾ ਦਿੱਤੀ ਅਰੀ ਜੰ ਹੁਣ ਇਹ ਬਾਰਿਸ਼ ਤੂੰ ਰੋਕ ਜਿੰਨੀ ਰੋਕ ਸਕਦਾ ਫਕੀਰ ਜੋਸ਼ ਦੇ ਚਾ ਗਿਆ ਫਕੀਰ ਦੀ ਫਕੀਰੀ ਹੁਣ ਬੇਰਸ ਦੇ ਚਾ ਗਈ ਹੈ ਲੇਕਿਨ ਜਦ ਵੀ ਕੋਈ ਇਤਿਹਾਸ ਦਾ ਪਰਚੋਲੀਆ ਬਚਿੱਤਰ ਨਾਟਕ ਪੜਦਾ ਹੈ ਕਿਸੇ ਵੀ ਜਾਣੇ ਦੁਸ਼ਮਣ ਨੂੰ ਤਿੰਨ ਦਫਾ ਮੌਕਾ ਦੇਣਾ ਇਹ ਗੁਰੂ ਗੋਬਿੰਦ ਸਿੰਘ ਦੇ ਹਿੱਸੇ ਆਇਆ ਹੈ ਅੱਜ ਤੱਕ ਮੈਂ ਜਾਣੇ ਜੰਨ ਦੇ ਚ ਕਦੀ ਕਿਸੇ ਨੇ ਇਹ ਮੌਕਾ ਨਹੀਂ ਦਿੱਤਾ ਇਹ ਪਹਿਲਾ ਸੂਰਬੀਰ ਹੈ